ਅੱਛੀ ਕਾਲ ਜੀ ਸਾਰਿਆਂ ਨੂੰ ਅੱਜ ਵੈਸੇ ਤਾਂ ਇਹ ਖਬਰ ਕਾਫੀ ਲੋਕਾਂ ਤੱਕ ਪਹੁੰਚ ਹੀ ਗਈ ਹੈ ਮੇਰੇ ਪੰਜਾਬ ਦੇ ਜੋ ਲਾਅਰ ਔਰਡਰ ਦੇ ਹਾਲਾਤ ਨੇ ਉਹਦੇ ਬਾਰੇ ਸਾਰੇ ਪੰਜਾਬੀ ਬੜੇ ਚਿੰਤਤ ਨੇ ਰੋਜ਼ ਹੀ ਕਤਲ ਹੋ ਗੈਰਤ ਫਰੋਤੀ ਡਕੈਤੀ ਚੇਨ ਚੇਨੀ ਚੋਰੀ ਇਹ ਇੱਕ ਨਾਰਮਲ ਨਿਜ਼ਾਮ ਜਿਹਾ ਬਣ ਗਿਆ ਅੱਜ ਮਜੀਠੇ ਹਲਕੇ 'ਚ ਜਿਹੜਾ ਮੇਨ ਸ੍ਰੀ ਅੰਮ੍ਰਿਤਸਰ ਸਾਹਿਬ ਬਟਾਲਾ ਕਤੂ ਮੰਡਲ ਸਾਹਿਬ ਦੀ ਜਿਹੜੀ ਮੇਨ ਰੋਡ ਹੈ ਬੜੀ ਬਿਜ਼ੀ ਸੜਕ ਮੰਨੀ ਜਾਂਦੀ ਆ ਉੱਥੇ ਪਿੰਡ ਗੋਪਾਲਪੁਰਾ 'ਚ ਐਚਡੀਐਫਸੀ ਦੇ ਬੈਂਕ 'ਚ ਕੋਈ ਦਿਨ ਦਿਹਾੜੇ 3:30-4 ਵਜੇ 25 ਲੱਖ ਦੀ ਲੁੱਟ ਹੋਈ ਔਰ ਮੈਂ ਸਮਝਦਾ ਕਿ ਇਹ ਬੜੀ ਵੱਡੀ ਲਾਅਨ ਆਰਡਰ ਦਾ ਫੇਲੀਅਰ ਹੈ ਕੋਲਾਪਸ ਹੈ ਸਰਕਾਰ ਪੁਲਸ ਇਸ ਮਸਲੇ 'ਚ ਕਰੂਲਸ ਹੈ ਔਰ ਇਹ ਪਹਿਲਾ ਇਨਸੀਡੈਂਟ ਨਹੀਂ ਇਹ ਜੀ ਕਈ ਬੈਂਕ ਡਕੈਤੀਆ ਪਹਿਲਾਂ ਵੀ ਜ਼ਿਲ੍ਹਾ ਅੰਮ੍ਰਿਤਸਰ 'ਚ ਰਿਪੋਰਟ ਹੋ ਚੁੱਕਿਆ ਕੁਝ ਦਿਨਾਂ ਪਹਿਲਾਂ ਹੀ ਇੱਕ ਆੜਤੀਏ ਨੂੰ ਫਰੋਤੀ ਪਿੱਛੇ ਉਹਦੇ ਗੋਲੀ ਮਾਰੀ ਗਈ ਆ ਅਟੈਕ ਹੋਇਆ ਉਹਦੇ ਗਨਮੈਨਾਂ ਤੇ ਉਸ ਤੋਂ ਪਹਿਲਾਂ ਮਹਿਤਾ ਚੌਕ ਤੋਂ ਕਈ ਖਬਰਾਂ ਨਿਕਲ ਕੇ ਆਈਆਂ ਇਸੇ ਤਰ੍ਹਾਂ ਕਈ ਡਾਕਟਰ ਸਹਿਬਾਨਾਂ ਤੇ ਫਰੋਤੀ ਦਾ ਜੋਰ ਪਾਇਆ ਜਾ ਰਿਹਾ ਮੈਂ ਅੱਜ ਇਹ ਤਾਂ ਗੱਲ ਕਰ ਰਿਹਾ ਕਿ HDFC ਬੈਂਕ ਦੇ ਜਿਹੜੇ ਦਿਨ ਦਿਹਾੜੇ 3:30 ਵਜੇ ਤੁਸੀਂ ਦਲੇਰੀ ਵੇਖੋ ਕਿ ਪਿੰਡ ਦੇ ਵਿੱਚ ਸੜਕ ਦੇ ਉੱਤੇ ਜਿਹੜਾ ਪਿੰਡ ਹੈ ਗੋਪਾਲਪੁਰਾ ਮੰਜਮੰਡ ਉੱਥੇ ਬੇਹਲਕੇ ਜਿ ਵੜ ਕੇ ਅੱਜ ਡਕੈਤੀ ਕੀਤੀ ਗਈ ਆ ਮੈਂ ਜਿੱਥੇ ਤਾਂ ਪ੍ਰਸ਼ਾਸਨ ਨੂੰ ਕਹੂੰਗਾ ਕਿ ਉਹ ਚੇਤੀ ਤੋਂ ਚੇਤੀ ਕਰੈਕ ਕੀਤਾ ਜਾਵੇ ਮਗਰ ਇਟ ਇਜ਼ ਅ ਵੈਰੀ ਸੀਰੀਅਸ ਸਿਕਿਉਰਿਟੀ ਲੈਪਸ ਆਰ ਆਫ ਸੋਰਸ ਦੀ ਗੱਲ ਹੀ ਆ ਕਿ ਹੋਮ ਮਿਨਿਸਟਰ ਸਾਹਿਬ ਭਗਵੰਤ ਮਾਨ ਸਾਹਿਬ ਲਾਪਤਾ ਨੇ ਚੰਡੀਗੜ੍ਹ ਵੈਸੇ ਆ ਗਏ ਆ ਮਗਰ ਗੈਰ ਹਾਜ਼ਰ ਨੇ ਔਰ ਜਦੋਂ ਚੀਫ ਮਿਨਿਸਟਰ ਸਾਹਿਬ ਆਪ ਸ਼ਰਾਬ ਦੇ ਨਸ਼ੇ 'ਚ ਤੁਨਹੂ ਪਿੱਛੇ ਜੋ ਹਾਲਾਤ ਬਣੇ ਪਏ ਆਈ ਡੋਨਟ ਥਿੰਕ ਹੀ ਇਸ ਇਵਨ ਕਨਸਰਨਡ অর ਬਾਦਰਡ ਮੈਂ ਕੇਜਰੀਵਾਲ ਸਾਹਿਬ ਨੂੰ ਅਪੀਲ ਕਰੂੰਗਾ ਕਿ ਕੇਜਰੀਵਾਲ ਸਾਹਿਬ ਪਲੀਜ਼ ਸਟੈਪ ਇਨ ਪੰਜਾਬ ਸ਼ੁਡ ਨਾਟ ਪੇ ਅ ਪ੍ਰਾਈਸ ਐਡੀ ਵੱਡੀ ਕੀਮਤ ਪੰਜਾਬ ਨੂੰ ਨਾ ਚੁਕਾਉਣੀ ਪਵੇ ਤੁਹਾਡੇ ਮੁੱਖ ਮੰਤਰੀ ਦੀ ਨਿਲਾਇਕੀ ਦੀ ਜੋ ਜੇਲ੍ਹਾਂ ਚ ਇੰਟਰਵਿਊ ਹੋ ਰਿਹਾ ਹਾਈ ਕੋਰਟ ਚ ਔਨਰੇਬਲ ਹਾਈ ਕੋਰਟ ਚ ਇਸ ਗੱਲ ਦੀ ਸੁਣਵਾਈ ਲਾਰੈਂਸ ਬਿਸ਼ਨੋਈ ਦੇ ਕੇਸ ਦੀ ਚੱਲ ਰਹੀ ਆ ਇਨਸੀਡੈਂਟਸ ਮੈਂ ਗਿਣੌਣ ਲੱਗ ਪਿਆ ਤੇ ਲੰਮਾ ਸਮਾਂ ਲੱਗੂਗਾ ਮਗਰ ਲਾਅ ਐਂਡ ਆਰਡਰ ਕੋਲਾਪਸ ਪੰਜਾਬ ਚ ਹੋਇਆ ਔਰ ਮੈਂ ਸਮਝਦਾ ਇਹਦੇ ਵਾਲਾ ਇਨਵੈਸਟਮੈਂਟ ਵੀ ਭੱਜੂਗੀ ਔਰ ਪੰਜਾਬ ਦਾ ਵੀ ਆਰਥਿਕ ਪੱਖ ਤੋਂ ਤੇ ਹਰ ਪੱਖ ਤੋਂ ਸੋਸ਼ਲ ਪੱਖ ਤੋਂ ਬਹੁਤ ਵੱਡਾ ਨੁਕਸਾਨ ਹੋ ਰਿਹਾ ਬਾਰਡਰ ਸਟੇਟ ਹੈ ਆਪਣੀ ਸਿਆਸਤ ਕਰਕੇ ਪੰਜਾਬ ਨੂੰ ਐਡੀ ਵੱਡੀ ਕੀਮਤ ਨਾਲ ਚੁਕਾਉਣੀ ਪਵੇ ਕੇਜਰੀਵਾਲ ਸਾਹਿਬ ਮੇਰੀ ਤਾਂ ਤੁਹਾਨੂੰ ਇਹ ਬੇਨਤੀ ਹੈ ਜਿਵੇਂ ਤੁਸੀਂ ਆਪ ਅਸਤੀਫਾ ਦਿੱਤਾ ਜਾਂ ਤਾਂ ਇਹਨਾਂ ਦਾ ਲੈ ਲਓ ਕੋਈ ਮੁੱਖ ਮੰਤਰੀ ਹੋਰ ਲਾ ਲਓ ਜਿਹੜਾ ਇਹਨਾਂ ਮੁੱਦਿਆਂ ਤੇ ਸੀਰੀਅਸ ਹੋਵੇ ਔਰ ਕੇਵਲ ਤੇ ਕੇਵਲ ਆਪਣਾ ਸਮਾਸ਼ਰਾਪ ਪੀਣ ਚ ਨਾ ਅਭਾਰਤ ਕਰੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ